ਅੱਜ ਉਸ ਬਾਬੇ ਦੀ ਗੱਲ ਕਰਨੀ ਹੈ ਜਿਹਦੀ ਕੁਝ ਕੁ ਮਹੀਨੇ ਪਹਿਲਾਂ ਇੱਕ ਨੀਲੀ ਵੀਡੀਓ ਵਾਇਰਲ ਹੋਈ ਸੀਗੀ। ਲਗਭਗ ਇਹ ਬਾਬਾ 200 ਕਰੋੜ ਦੀ ਪ੍ਰਾਪਰਟੀ ਦਾ ਮਾਲਕ ਆ। 200 ਕਰੋੜ ਦੀ ਪ੍ਰਾਪਰਟੀ ਕਿਵੇਂ ਬਣੀ, ਕਿੱਥੋਂ ਬਣੀ, ਅੱਜ ਤੁਹਾਨੂੰ ਇਹ ਵੀ ਦੱਸਦੇ ਹਾਂ। ਜਿਹੜਾ ਇਸ ਬਾਬੇ ਨੇ ਅਨਾਥ ਆਸ਼ਰਮ ਬਣਾਇਆ ਹੋਇਆ ਸੀ, ਉਹਦਾ ਕੀ ਰਾਜ ਸੀ, ਉੱਥੋਂ ਇਹਨੂੰ ਕਿਵੇਂ ਕਮਾਈ ਹੁੰਦੀ ਸੀ, ਅੱਜ ਤੁਹਾਨੂੰ ਇਹ ਵੀ ਦੱਸਦੇ ਹਾਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਭ ਤੋਂ ਪਹਿਲਾਂ ਇਸ ਫੋਟੋ ਤੇ ਨਿਗਾਹ ਮਾਰੋ, ਤੁਸੀਂ ਬਾਹਲਿਆਂ ਨੇ ਪਛਾਣ ਲਿਆ ਹੋਊਗਾ ਕਿ ਇਹ ਸ਼ਕਰਾਨੰਦ ਆ। ਇਸ ਬਾਬੇ ਦਾ ਡੇਰਾ ਸੀਗਾ ਤਲਵੰਡੀ ਖੁਰਦ ਪਿੰਡ ਦੇ ਵਿੱਚ, ਜਿਹੜਾ ਕਿ ਮੁੱਲਾਪੁਰ ਦਾਖਾਂ ਦੇ ਕੋਲ ਪੈਂਦਾ। ਇਹ ਸ਼ਕਰਾਨੰਦ 1985 ਨੂੰ ਇਸ ਡੇਰੇ ਦੀ ਗੱਦੀ ਉੱਪਰ ਬਹਿੰਦਾ, ਸਾਰਾ ਡੇਰਾ ਇਹਦੇ ਅੰਡਰ ਹੋ ਜਾਂਦਾ। ਹੁਣ ਲੋਕਾਂ ਦੀ ਪੁਰਾਣੇ ਸਮੇਂ ਤੋਂ ਇਸ ਡੇਰੇ ਨਾਲ ਸ਼ਰਧਾ ਜੁੜੀ ਹੋਈ ਸੀ, ਕਿਉਂਕਿ ਜਿਹੜਾ ਇਸ ਤੋਂ ਪਹਿਲਾਂ ਇਸ ਗੱਦੀ ਤੇ ਬਾਬਾ ਬਹਿੰਦਾ ਸੀਗਾ, ਲੋਕਾਂ ਦਾ ਕਹਿਣਾ ਕਿ ਉਹ ਬਹੁਤ ਚੰਗਾ ਸੀਗਾ, ਰੱਬ ਦਾ ਭਗਤ ਸੀਗਾ, ਵਧੀਆ ਬੰਦਾ ਸੀਗਾ। ਉਹਦੇ ਕਰਕੇ ਲੋਕਾਂ ਦੀ ਆਸਥਾ ਇਸ ਡੇਰੇ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਸੀਗੀ। ਜਿਹੜਾ ਇਹ ਸ਼ਕਰਾਨੰਦ ਸੀਗਾ, ਇਹ ਸ਼ੁਰੂ ਤੋਂ ਹੀ ਲੁੱਚ ਘੜੀਚਾ ਬੰਦਾ ਸੀਗਾ। ਜਦੋਂ ਇਹਦੇ ਹੱਥ 'ਚ ਗੱਦੀ ਆ ਗਈ, ਉਸ ਤੋਂ ਬਾਅਦ ਇਹ ਬੰਦਾ ਮਨਮਾਨੀ ਕਰਨ ਲੱਗ ਗਿਆ, ਆਪਦੀਆਂ ਮਨ ਆਈਆਂ ਕਰਨ ਲੱਗ ਗਿਆ। ਡੇਰੇ ਦੇ ਵਿੱਚ ਔਰਤਾਂ ਦਾ ਆਉਣਾ ਜਾਣਾ ਆਮ ਗੱਲ ਸੀਗੀ। ਇਸ ਡੇਰੇ ਦਾ ਇੱਕ ਰੂਲ ਵੀ ਬਣਿਆ ਹੋਇਆ ਸੀਗਾ ਕਿ ਜਦੋਂ ਕੋਈ ਡੇਰੇ ਦੇ ਅੰਦਰ ਦਾਖਲ ਹੋ ਜਾਂਦਾ ਸੀ ਤਾਂ ਬਾਹਰੋਂ ਵੱਡਾ ਗੇਟ ਉਦੋਂ ਲੌਕ ਕਰ ਦਿੱਤਾ ਜਾਂਦਾ ਸੀਗਾ। ਸਪੈਸ਼ਲ ਉੱਥੇ ਇਹਨਾਂ ਨੇ ਸੇਵਾਦਾਰ ਖਿਲਾਰੇ ਹੁੰਦੇ ਸੀ, ਜਦੋਂ ਕੋਈ ਡੇਰੇ ਦੇ ਅੰਦਰ ਆਉਂਦਾ ਸੀ ਤਾਂ ਵੱਡਾ ਗੇਟ ਨੂੰ ਇਹ ਲੌਕ ਕਰ ਦਿੰਦੇ ਸੀ। ਵੱਡੇ ਗੇਟ ਨੂੰ ਲੌਕ ਕਰਨ ਪਿੱਛੇ ਕੀ ਕਾਰਨ ਹੋ ਸਕਦਾ, ਤੁਸੀਂ ਆਪ ਜਾਣੀ ਜਾਣੋ। ਜਿਹੜਾ ਇਹ ਸ਼ਕਰਾਨੰਦ ਸੀਗਾ, ਇਹਨੇ ਬਹੁਤ ਸਾਰੀਆਂ ਬੀਬੀਆਂ ਦੇ ਨਾਲ ਸਬੰਧ ਬਣਾਏ, ਬਹੁਤ ਸਾਰੀਆਂ ਬੀਬੀਆਂ ਨੂੰ ਆਪਦੇ ਜਾਲ 'ਚ ਫਸਾਇਆ। ਕੁਝ ਕੁ ਬੀਬੀਆਂ ਵੀ ਸੁੱਖ ਨਾਲ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਘਰੇ ਕੋਈ ਪੁੱਛ-ਗਿੱਛ ਨਹੀਂ ਹੁੰਦੀ, ਸਾਰਾ ਦਿਨ ਇਹੋ ਜਿਹੇ ਜਾ ਕੇ ਲੁੱਚਿਆਂ ਦੀਆਂ ਲੱਤਾਂ ਘੁੱਟਦੀਆਂ ਰਹਿੰਦੀਆਂ ਨੇ। ਫਿਰ ਉਸ ਡੇਰੇ ਵਿੱਚ ਇੱਕ ਬਾਲ ਆਸ਼ਰਮ ਬਣਿਆ ਸੀ, ਅਨਾਥ ਆਸ਼ਰਮ ਬਣਿਆ ਸੀਗਾ। ਬਹੁਤ ਸਾਰੇ ਲੋਕ ਉੱਥੇ ਨਵ ਜੰਮੇ ਬੱਚਿਆਂ ਨੂੰ ਛੱਡ ਜਾਂਦੇ ਸੀਗੇ, ਜਿਨ੍ਹਾਂ ਮਾਂ ਪਿਓ ਤੋਂ ਬੱਚੇ ਨਹੀਂ ਸੀ ਪਾਲੇ ਜਾਂਦੇ, ਉਹ ਵੀ ਛੱਡ ਜਾਂਦੇ ਸੀਗੇ। ਤਾਂ ਉੱਥੇ ਇਹ ਸ਼ਕਰਾਨੰਦ ਜਿਹੜੀਆਂ ਉੱਥੇ ਕੁੜੀਆਂ ਹੁੰਦੀਆਂ ਸੀ ਜਾਂ ਮੁੰਡੇ ਹੁੰਦੇ ਸੀ, ਉਹਨਾਂ ਨੂੰ ਛੋਟੀ ਉਮਰ ਤੋਂ ਇੰਜੈਕਸ਼ਨ ਲਾਉਣੇ ਸ਼ੁਰੂ ਕਰ ਦਿੰਦੇ ਸੀਗੇ ਤਾਂ ਜੋ ਉਹ ਬੱਚੇ ਛੇਤੀ ਜਵਾਨ ਹੋਣ। ਹੁਣ ਛੇਤੀ ਜਵਾਨ ਕਿਉਂ ਕਰਨਾ ਚਾਹੁੰਦਾ ਸੀਗਾ ਬਾਬਾ ਇਹ? ਉਹਦੇ ਪਿੱਛੇ ਇੱਕ ਵੱਡਾ ਕਾਰਨ ਸੀਗਾ। ਉਹਦੇ ਪਿੱਛੇ ਕਾਰਨ ਸੀਗਾ ਕਿ ਜਿਹੜੇ ਉਹ ਬੱਚੇ ਸੀ, ਉਹ ਇਸ ਬਾਬੇ ਦੀ ਕਮਾਈ ਦਾ ਸਾਧਨ ਸੀਗੇ। ਹੁਣ ਕਮਾਈ ਦਾ ਸਾਧਨ ਕਿਵੇਂ ਸੀ, ਇਹ ਗੌਰ ਨਾਲ ਸੁਣਿਓ। ਸ਼ਕਰਾਨੰਦ ਉਹਨਾਂ ਬੱਚਿਆਂ ਨੂੰ ਇੰਜੈਕਸ਼ਨ ਲਾ ਕੇ ਸਮੇਂ ਤੋਂ ਪਹਿਲਾਂ ਜਵਾਨ ਕਰ ਲੈਂਦਾ ਸੀਗਾ। ਫਿਰ ਉਸ ਡੇਰੇ ਦੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੂੰ ਵੇਚਿਆ ਵੀ ਗਿਆ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਜੇਕਰ ਕਿਸੇ ਮੁੰਡੇ ਨੂੰ ਵੇਚਿਆ ਜਾਂਦਾ ਸੀ ਤਾਂ ਉਹਦੀ ਕੀਮਤ 25 ਲੱਖ ਰੁਪਈਆ ਹੁੰਦੀ ਸੀ, ਜੇਕਰ ਕਿਸੇ ਕੁੜੀ ਨੂੰ ਵੇਚਿਆ ਜਾਂਦਾ ਸੀ ਤਾਂ ਉਹਦੀ ਕੀਮਤ 20 ਲੱਖ ਰੁਪਈਆ ਹੁੰਦੀ ਸੀ। ਬਾਲ ਆਸ਼ਰਮ ਦੇ ਵਿੱਚ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਸਮੇਂ ਤੋਂ ਪਹਿਲਾਂ ਜਵਾਨ ਕਰਕੇ ਇਸ ਬੰਦੇ ਨੇ ਆਪਦੀ ਹਵਸ ਦਾ ਸ਼ਿਕਾਰ ਬਣਾਇਆ। ਉਸ ਤੋਂ ਬਾਅਦ ਸ਼ਕਰਾਨੰਦ ਦੀ ਜ਼ਿੰਦਗੀ ਦੇ ਵਿੱਚ ਇੱਕ ਜਸਵੀਰ ਕੌਰ ਨਾਮ ਦੀ ਔਰਤ ਆਉਂਦੀ ਆ, ਜਿਹਦੇ ਨਾਲ ਇਸ ਬੰਦੇ ਨੇ ਅੰਦਰ ਖਾਤੇ ਵਿਆਹ ਵੀ ਕਰਾਇਆ ਹੋਇਆ ਸੀਗਾ।
ਸਪੈਸ਼ਲ ਉਹਦੇ ਵੋਟਰ ਕਾਰਡ ਤੇ, ਉਹਦੇ ਆਧਾਰ ਕਾਰਡ ਤੇ ਜਸਵੀਰ ਕੌਰ ਦਾ ਜਿਹੜਾ ਪਤੀ ਆ ਉਹ ਸ਼ਕਰਾਨੰਦ ਲਿਖਿਆ ਗਿਆ। ਪਰ ਲੋਕਾਂ ਦੀ ਨਿਗਾਹ ਵਿੱਚ ਇਹ ਸੰਨਿਆਸੀ ਸੀਗਾ, ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਸੀਗਾ। ਡੇਰੇ ਦੇ ਅੰਦਰ ਇਹ ਸਾਰਾ ਕੁਝ ਚੱਲਦਾ ਰਹਿੰਦਾ ਸੀਗਾ। ਪਰ ਇੱਕ ਦਿਨ ਇਹਦੇ ਕਿਸੇ ਚੇਲੇ ਨੇ ਇਹਦੀ ਵੀਡੀਓ ਬਣਾ ਲਈ। ਜਦੋਂ ਇਹ ਬਾਬਾ ਪੂਰੀ ਮਸਤੀ ਵਿੱਚ ਸੀ, ਪੂਰਾ ਇਹਦੇ ਸਿਰ ਨੂੰ ਕਾਮ ਚੜ੍ਹਿਆ ਸੀਗਾ, ਉਦੋਂ ਇਹ ਬਾਬਾ ਬਿਲਕੁਲ ਨਗਨ ਅਵਸਥਾ ਦੇ ਵਿੱਚ ਇੱਕ ਔਰਤ ਨੂੰ ਬਿਲਕੁਲ ਨਗਨ ਅਵਸਥਾ ਵਿੱਚ ਕਰਕੇ ਉਹਦੇ ਨਾਲ ਆਪਦੀ ਹਵਸ ਪੂਰੀ ਕਰ ਰਿਹਾ ਸੀ ਤੇ ਇਹਦੇ ਹੀ ਕਿਸੇ ਚੇਲੇ ਨੇ ਉਹ ਵੀਡੀਓ ਬਣਾ ਕੇ ਜਨਤਕ ਕਰਤੀ। ਉਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ। ਉਸ ਤੋਂ ਬਾਅਦ ਜਿਹੜੇ ਇਸ ਡੇਰੇ ਦੇ ਹੈੱਡ ਸੀਗੇ, ਜਿਨ੍ਹਾਂ ਨੇ ਇਹਨਾਂ ਨੂੰ ਗੱਦੀ ਤੇ ਬਿਠਾਇਆ ਸੀਗਾ, ਫਿਰ ਉਹਨਾਂ ਬੰਦਿਆਂ ਨੇ ਵੀ ਇਸ ਬੰਦੇ ਤੇ ਕਾਰਵਾਈ ਕਰਾਈ, ਪਰ ਇਹ ਬੰਦਾ ਸਮੇਂ ਤੋਂ ਪਹਿਲਾਂ ਭਗੌੜਾ ਹੋ ਗਿਆ। ਜੇ ਇਹ ਸੱਚਾ ਹੁੰਦਾ, ਇਹ ਭੱਜਦਾ ਨਹੀਂ ਸੀਗਾ। ਫਿਰ ਇਸ ਗੱਲ ਦੀ ਵੀ ਜਾਂਚ ਹੋਈ ਵੀ ਇਹਦੇ ਨਾਮ ਤੇ ਕਿੰਨੀ ਪ੍ਰਾਪਰਟੀ ਆ, ਤਾਂ ਇਹ ਗੱਲ ਸਾਹਮਣੇ ਆ ਗਈ ਘੱਟੋ ਘੱਟ 200 ਕਰੋੜ ਦੀ ਪ੍ਰਾਪਰਟੀ ਦਾ ਇਹ ਬੰਦਾ ਮਾਲਕ ਆ ਸ਼ਕਰਾਨੰਦ। ਪ੍ਰਾਪਰਟੀ ਦਾ ਸਾਧਨ ਕੀ ਸੀ? ਕਿੱਥੋਂ ਜ਼ਿਆਦਾ ਪ੍ਰਾਪਰਟੀ ਬਣਾਈ? ਜਿਹੜੇ ਅਨਾਥ ਆਸ਼ਰਮ ਵਿੱਚ ਬੱਚੇ ਆਉਂਦੇ ਸੀ, ਉਹਨਾਂ ਨੂੰ ਸਮੇਂ ਤੋਂ ਪਹਿਲਾਂ ਜਵਾਨ ਕਰਕੇ ਉਹਨਾਂ ਨੂੰ ਵੇਚਿਆ ਜਾਂਦਾ ਸੀ, ਜਿਹੜਾ ਕਿ ਇਸ ਡੇਰੇ ਦਾ ਮੁੱਖ ਕਮਾਈ ਦਾ ਸਾਧਨ ਬਣਾ ਲਿਆ ਸੀ ਸ਼ਕਰਾਨੰਦ ਨੇ। ਬਹੁਤ ਸਾਰੀਆਂ ਕੁੜੀਆਂ ਇਹਨੇ ਵੇਚੀਆਂ, ਬਹੁਤ ਸਾਰੇ ਮੁੰਡੇ ਵੇਚੇ। ਹੁਣ ਕੁੜੀਆਂ ਮੁੰਡੇ ਲੈਣ ਵਾਲੇ ਕੌਣ ਹੁੰਦੇ ਸੀਗੇ? ਬਹੁਤ ਸਾਰੇ ਲੋੜਵੰਦ ਪਰਿਵਾਰ ਹੁੰਦੇ ਸੀ, ਅਮੀਰ ਪਰਿਵਾਰ ਹੁੰਦੇ ਸੀ, ਜਿਨ੍ਹਾਂ ਕੋਲੇ ਅਗਾਂਹ ਔਲਾਦ ਨਹੀਂ ਸੀ ਹੁੰਦੀ। ਕਈ ਬੰਦੇ ਉਹ ਵੀ ਸ਼ਾਇਦ ਕੁੜੀਆਂ ਲੈ ਗਏ ਹੋਣਗੇ ਜਿਨ੍ਹਾਂ ਨੇ ਕੋਈ ਆਪਦਾ ਮਨ ਪਰਚਾਵਾ ਕਰਨਾ ਹੁੰਦਾ ਸੀਗਾ। ਇੱਥੋਂ ਤੱਕ ਵੀ ਸੁਣਿਆ ਗਿਆ ਕਿ ਬਾਹਰਲੀਆਂ ਕੰਟਰੀਆਂ ਵਿੱਚ ਵੀ ਕੁੜੀਆਂ ਬਹੁਤ ਸਾਰੇ ਬੰਦੇ ਇੱਥੋਂ ਖਰੀਦ ਕੇ ਲੈ ਗਏ। ਜਾਣੀ ਕਿ ਕੁੜੀਆਂ ਮੁੰਡਿਆਂ ਦਾ ਵਪਾਰ ਚੱਲਦਾ ਸੀ, ਕੁੜੀਆਂ ਮੁੰਡੇ ਇਸ ਡੇਰੇ ਚੋਂ ਵੇਚੇ ਜਾਂਦੇ ਸੀਗੇ। ਉੱਥੋਂ ਇਹੋ ਜਿਹੀਆਂ ਖਾਲੀ ਸ਼ੀਸ਼ੀਆਂ ਵੀ ਮਿਲੀਆਂ ਨੇ, ਜਿਨ੍ਹਾਂ ਦੇ ਸਾਲਟਾਂ ਤੋਂ ਪਤਾ ਲੱਗਿਆ ਵੀ ਇਹ ਸਾਲਟ ਬੱਚਿਆਂ ਨੂੰ ਸਮੇਂ ਤੋਂ ਪਹਿਲਾਂ ਜਵਾਨ ਕਰਨ ਲਈ ਵਰਤੇ ਜਾਂਦੇ ਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਬੀਬੀਆਂ ਨੇ ਜਿਨ੍ਹਾਂ ਨਾਲ ਸ਼ਕਰਾਨੰਦ ਨੇ ਸਬੰਧ ਬਣਾਏ ਆ। ਬਾਅਦ ਚ ਉਹਨਾਂ ਨੂੰ ਬਲੈਕਮੇਲ ਵੀ ਕਰਦਾ ਰਿਹਾ, ਉਹਨਾਂ ਨੂੰ ਡਰਾ ਧਮਕਾ ਕੇ ਚੁੱਪ ਵੀ ਕਰਾਉਂਦਾ ਰਿਹਾ। ਪਰ ਇਹ ਗੱਲਾਂ ਉਦੋਂ ਤੱਕ ਡੇਰੇ ਦੇ ਅੰਦਰ ਚੱਲਦੀਆਂ ਨੇ ਜਦੋਂ ਤੱਕ ਉਹਦੀ ਕੋਈ ਵੀਡੀਓ ਵਾਇਰਲ ਨਹੀਂ ਹੋਈ। ਜਦੋਂ ਉਹਦੀ ਨੀਲੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਪੂਰੀ ਨਗਨ ਅਵਸਥਾ ਵਿੱਚ ਉਹ ਆਪਦੀ ਹਵਸ ਪੂਰੀ ਕਰ ਰਿਹਾ, ਫਿਰ ਜਾ ਕੇ ਲੋਕਾਂ ਨੂੰ ਪਤਾ ਲੱਗਾ ਕਿ ਜਿਹਦੇ ਪੈਰਾਂ 'ਚ ਅਸੀਂ ਮੱਥਾ ਟੇਕਦੇ ਫਿਰਦੇ ਹਾਂ, ਜਿਹਨੂੰ ਅਸੀਂ ਰੱਬ ਸਮਝਦੇ ਫਿਰਦੇ ਹਾਂ, ਉਹ ਤਾਂ ਆਪਦੀ ਹਵਸ ਮਿਟਾਉਣ ਦਾ ਭੁੱਖਾ। ਇਸ ਕਰਕੇ ਉਸ ਪਿੰਡ ਦੇ ਲੋਕਾਂ ਵਿੱਚ ਵੀ ਭਾਰੀ ਰੋਸ ਆ ਵੀ ਸਾਡੀ ਇਸ ਡੇਰੇ ਨਾਲ ਬਹੁਤ ਵੱਡੀ ਆਸਥਾ ਸੀ, ਸਾਡੀ ਬਹੁਤ ਵੱਡੀ ਸਰਧਾ ਸੀ, ਪਰ ਇਸ ਬੰਦੇ ਨੇ ਸਾਰੇ ਕੀਤੇ ਕਰਾਏ ਤੇ ਪਾਣੀ ਫੇਰਤਾ। ਸ਼ਕਰਾਨੰਦ ਹੁਣ ਭਗੌੜਾ ਹੋ ਚੁੱਕਿਆ, ਪਰ ਜਿਹੜਾ ਉਹਦਾ ਪਾਸਪੋਰਟ ਆ ਉਹਦੇ ਤੇ ਸਰਕਾਰ ਵੱਲੋਂ ਬੈਨ ਲਾ ਦਿੱਤਾ ਗਿਆ ਕਿ ਉਹ ਕਿਸੇ ਬਾਹਰਲੀ ਕੰਟਰੀ ਵਿੱਚ ਨਹੀਂ ਜਾ ਸਕਦਾ। ਇਸ ਟਾਈਮ ਤੇ ਹੈਗਾ ਇੰਡੀਆ ਦੇ ਵਿੱਚ ਹੀ ਆ, ਪਰ ਕਿਹੜੀ ਸਟੇਟ ਦੇ ਵਿੱਚ ਆ, ਕਿਵੇਂ ਆ, ਇਹ ਹਜੇ ਤੱਕ ਪੁਲਿਸ ਨੂੰ ਕੁਝ ਨਹੀਂ ਪਤਾ ਲੱਗਿਆ। ਇਸ ਕਰਕੇ ਇਹੋ ਜਿਹੇ ਬਾਬਿਆਂ ਦੀ ਕੁੰਡਲੀ ਫਰੋਲਣੀ ਤਾਂ ਜ਼ਰੂਰੀ ਹੁੰਦੀ ਆ ਕਿ ਜਿਹੜੀਆਂ ਬੀਬੀਆਂ ਨੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ, ਉਹ ਅੱਖਾਂ ਤੋਂ ਪੱਟੀ ਲਾਹ ਕੇ ਇਹ ਗੱਲ ਸੁਣ ਲੈਣ ਕਿ ਜਿਨ੍ਹਾਂ ਦੇ ਪੈਰਾਂ 'ਚ ਜਾ ਕੇ ਬਹਿੰਦੀਆਂ ਜੇ, ਜਿਨ੍ਹਾਂ ਦੀਆਂ ਲੱਤਾਂ ਘੁੱਟਦੀਆਂ ਜੇ, ਉਹਨਾਂ 'ਚੋਂ ਬਾਹਲੇ ਬਾਬੇ ਲੁੱਚੇ ਆ ਸਿਰੇ ਦੇ, ਜਨਾਨੀਆਂ ਨੂੰ ਆਪਦੀ ਹਵਸ ਦਾ ਸ਼ਿਕਾਰ ਬਣਾਉਂਦੇ ਆ। ਤੇ ਕੁਝ ਕੁ ਜਨਾਨੀਆਂ ਆਪਦੀ ਇੱਜ਼ਤ ਲੁਟਾ ਕੇ ਖੁਸ਼ ਵੀ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਐ ਹੁੰਦਾ ਕਿ ਬਾਬੇ ਕੋਲੇ ਖੁੱਲ੍ਹਾ ਪੈਸਾ ਧੇਲਾ, ਸਾਨੂੰ ਖਾਣ ਨੂੰ ਕੁਝ ਮਿਲ ਜੂ, ਖੌਰੇ ਸਾਡਾ ਕੁਝ ਬਣ ਜੂ। ਪਰ ਅੱਗੋਂ ਬਾਬੇ ਵੀ ਸਿਰੇ ਦੇ ਲੁੱਚੇ ਹੁੰਦੇ ਆ, ਉਹ ਵੀ ਆਪਦੀ ਹਵਸ ਪੂਰੀ ਕਰਕੇ ਪਿੱਛੇ ਢੂਏ ਤੇ ਲੱਤ ਮਾਰਦੇ, ਬੀਬੀ ਗਾਂਹ ਜਾ, ਅਸੀਂ ਤੇਰੇ ਤੋਂ ਲੈਣਾ ਕੀ ਹੈ। ਮੁੜ ਕੇ ਕਈ ਫਿਰ ਰੋਂਦੀਆਂ ਕੁਰਲਾਉਂਦੀਆਂ ਸੋਸ਼ਲ ਮੀਡੀਆ ਤੇ ਆ ਕੇ ਰੌਲਾ ਪਾਉਂਦੀਆਂ ਨੇ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਜਿਹੜੀਆਂ ਬੀਬੀਆਂ ਇਹੋ ਜਿਹੇ ਪਖੰਡੀਆਂ ਦੇ ਜਾ ਕੇ ਲੱਤਾਂ ਘੁੱਟਦੀਆਂ ਨੇ, ਬਾਹਾਂ ਘੁੱਟਦੀਆਂ ਨੇ, ਲੱਤਾਂ ਮਲਦੀਆਂ ਨੇ, ਕਾਜੂ ਬਦਾਮ ਲੈ ਕੇ ਜਾਂਦੀਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਦੇ ਬਜ਼ੁਰਗ ਸੱਸ ਸਹੁਰੇ ਦੀ ਸੇਵਾ ਕਰ ਲਓ, ਉਸ ਤੋਂ ਉੱਤੇ ਰੱਬ ਕੁਛ ਨਹੀਂ ਹੈਗਾ। ਆਪਦੇ ਸੱਸ ਸਹੁਰੇ ਨੂੰ ਲੈ ਕੇ ਕਾਜੂ ਬਦਾਮ ਖਵਾਓ, ਆਪਦੇ ਸੱਸ ਸਹੁਰੇ ਦੀ ਲੱਤਾਂ ਘੁੱਟੋ, ਉਹਨਾਂ ਦੀ ਸੇਵਾ ਕਰੋ। ਸੱਸ ਸਹੁਰੇ ਨੂੰ ਕਦੇ ਪਾਣੀ ਦਾ ਗਲਾਸ ਨਹੀਂ ਪੁੱਛਣਾ ਤੇ ਇਹੋ ਜਿਹੇ ਪਖੰਡੀਆਂ ਦੇ ਡੇਰੇ ਜਾ ਜਾ ਕੇ ਮੱਥੇ ਟੇਕਦੀਆਂ, ਨੱਕ ਰਗੜਦੀਆਂ ਨੇ। ਕੀ ਤੁਸੀਂ ਇਹਨਾਂ ਤੋਂ ਲੈ ਲਓਗੇ? ਜਿਹੜੇ ਆਪ ਹੀ ਹਵਸ ਵਿੱਚ ਅੰਨ੍ਹੇ ਹੋਏ ਫਿਰਦੇ ਆ, ਜਿਨ੍ਹਾਂ ਦੇ ਸਿਰ ਨੂੰ ਕਾਮ ਚੜ੍ਹਿਆ ਫਿਰਦਾ, ਉਹ ਤੁਹਾਨੂੰ ਕੀ ਦੇ ਦੇਣਗੇ? ਇਹੋ ਜਿਹੇ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਬਾਬੇ ਆ ਜਿਹੜੇ ਕਿ ਅੰਦਰ ਖਾਤੇ ਆਪਦੀ ਹਵਸ ਪੂਰੀ ਕਰਦੇ ਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕ ਸੁਚੇਤ ਹੋਣ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।